ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ Craftyhands13 ਤੇ। ਅੱਜ ਦੀ ਵੀਡੀਓ ਜਿਹੜੀ ਹੈਗੀ ਆ ਹੈ ਸ਼ਾਲ ਦੀ ਆ, ਬਹੁਤ ਹੀ ਪਿਆਰਾ ਜਿਹਾ ਪੈਟਰਨ ਆ। ਇਹਦੀ ਨਾ ਮੈਂ ਕੱਲ ਪਰਸੋਂ ਵੀਡੀਓ ਪਾਈ ਸੀ ਸ਼ਾਰਟ, ਤੇ ਮੇਰੇ ਸਬਸਕ੍ਰਾਈਬਰ ਨੇ ਪਰਮਿੰਦਰ ਕੌਰ ਜੀ, ਉਹਨਾਂ ਨੂੰ ਵੀ ਬੁਣਾਈ ਦਾ ਬਹੁਤ ਸ਼ੌਂਕ ਆ। ਉਹਨਾਂ ਦੀ ਫਰਮਾਇਸ਼ ਤੇ ਮੈਂ ਅੱਜ ਇਹਦਾ ਟਿਊਟੋਰੀਅਲ ਉਹਨਾਂ ਦੀ ਕਹੇ ਤੇ ਪਾ ਰਹੀ ਹਾਂ। ਤੇ ਆਓ ਹੁਣ ਆਪਾਂ ਇਹਨੂੰ ਬਣਾਉਂਦੇ ਆ। ਇਹਦੇ ਲਈ ਆਪਾਂ ਧਾਗਾ ਲਿੱਤਾ ਕਰੀਮ ਕਲਰ ਦਾ। ਮੇਰੇ ਮੰਨਣ ਨੂੰ ਹੁੰਦਾ ਵਾ ਵੀ ਜਿਹੜੀ ਆਪਾਂ ਸ਼ਾਲ ਵਗੈਰਾ ਬਣਾਉਣਾ ਨਾ, ਜੇ ਹਲਕੇ ਕਲਰ ਦੇ ਵਿੱਚ ਬਣਾਈਏ ਤਾਂ ਆਪਾਂ ਹਰ ਇੱਕ ਡਰੈਸ ਦੇ ਨਾਲ ਆਪਾਂ ਕੈਰੀ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਚੇਨ ਕਰਨੀ ਆ। ਚੇਨ ਤੁਸੀਂ ਆਪਣਾ ਅਕੋਰਡਿੰਗ ਕਰਨੀ ਆ, ਸ਼ਾਲ ਜਾਂ ਜਿਵੇਂ ਚਾਹੇ ਤੁਸੀਂ ਸਟੋਲ ਦੀ ਚੌੜਾਈ ਜਿੰਨੀ ਰੱਖਣੀ ਆ। ਚੇਨ ਕਰਨ ਤੋਂ ਬਾਅਦ ਆਪਾਂ ਦੋ ਦੀ ਚੇਨ ਜਿਹੜੀ ਆ ਸਕਿੱਪ ਕਰਕੇ ਤੀਸਰੀ ਚੇਨ ਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਨਾ ਵਾ। ਇਸੇ ਤਰ੍ਹਾਂ ਹੀ ਆਪਾਂ ਹੁਣ ਹਰ ਇੱਕ ਜਿਹੜੀ ਚੇਨ ਆ ਉਹਦੇ ਉੱਤੇ ਡਬਲ ਕਰੋਸ਼ੀਆ ਕਰਦੇ ਹੋਏ ਇਹ ਫਸਟ ਜਿਹੜਾ ਰਾਊਂਡ ਆ ਇਹ ਕੰਪਲੀਟ ਕਰਾਂਗੇ। ਇਹ ਨੀਚੇ ਸ਼ਾਲ ਦਾ ਜਿਵੇਂ ਕਹਿ ਲਓ ਕਿ ਫਸਟ ਰੋ ਆਪਾਂ ਸਾਈਡਾਂ ਤੋਂ ਇਹਦਾ ਬੇਸ ਦੇ ਅਕੋਰਡਿੰਗ ਜਿਵੇਂ ਇਹਦੇ ਤੋਂ ਫਿਰ ਆਪਾਂ ਜਾਲ ਜਾਂ ਫੁੰਦੇ ਵਗੈਰਾ ਲਾਉਣੇ ਹੁੰਦੇ ਨੇ, ਇਹ ਆਪਾਂ ਤੁਸੀਂ ਪਾ ਲਓ। ਆਹ ਦੇਖੋ, ਇਸ ਤਰ੍ਹਾਂ ਆਪਾਂ ਇਹ ਫਸਟ ਰੋ ਬਣਾ ਲਈ ਹੈ ਇਹਦੀ। ਹੁਣ ਆਪਾਂ ਤਿੰਨ ਦੀ ਚੇਨ ਕਰਨੀ ਆ, ਟਰਨ ਕਰਕੇ ਹੁਣ ਆਪਾਂ ਇੱਥੇ ਨਾਲ ਇਹਦੇ ਇੱਕ ਹੋਰ ਡਬਲ ਕਰੋਸ਼ੀਆ, ਇੱਥੇ ਆਪਾਂ ਸਾਈਡਾਂ ਤੇ ਤਿੰਨ ਤਿੰਨ ਡਬਲ ਕਰੋਸ਼ੀਆ ਕਰਨੇ ਨੇ ਐਜ਼ ਏ ਬਾਰਡਰ ਦੀ ਤਰ੍ਹਾਂ। ਤਿੰਨ ਦੀ ਚੇਨ ਕੀਤੀ, ਇੱਕ ਸਕਿੱਪ ਕਰਕੇ ਚੇਨ ਆਪਾਂ ਉਹਦੇ ਵਿੱਚ ਸਿੰਗਲ ਕਰੋਸ਼ੀਆ ਕਰ ਲੈਣਾ ਇਸ ਤਰ੍ਹਾਂ। ਤੋਂ ਆਪਾਂ ਪੰਜ ਦੀ ਚੇਨ ਕਰਨੀ ਆ। ਨੀਚੋਂ ਜਿਹੜੀ ਆਪਣੀ ਤਿੰਨ ਦੀ ਸਕਿੱਪ ਕਰਕੇ ਚੇਨ, ਚੌਥੀ ਦੇ ਵਿੱਚ ਆਪਾਂ ਸਿੰਗਲ ਕਰੋਸ਼ੀਆ ਕਰਨਾ। ਫਿਰ ਤੋਂ ਪੰਜ ਦੀ ਚੇਨ ਕਰਨੀ ਆ ਤੇ ਤਿੰਨ ਸਕਿੱਪ ਕਰਕੇ ਚੌਥੀ ਦੇ ਵਿੱਚ ਸਿੰਗਲ ਕਰੋਸ਼ੀਆ ਕਰਨਾ। ਇੱਥੇ ਦੇਖੋ ਤੁਹਾਨੂੰ ਥੋੜ੍ਹਾ ਜਿਹਾ ਨਾ ਆਪਣਾ ਹਿਸਾਬ ਲਾਉਣਾ ਪੈਣਾ ਵਾ, ਕਿਉਂਕਿ ਕਈ ਵਾਰੀ ਹੁੰਦਾ ਨਾ ਹੱਥ ਦੀ ਅਕੋਰਡਿੰਗ ਹੁੰਦਾ, ਕਿਸੇ ਦਾ ਹੱਥ ਢਿੱਲਾ ਜਾਂ ਟਾਈਟ ਹੁੰਦਾ ਵਾ, ਚੇਨ ਦਾ ਫਰਕ ਪੈ ਜਾਂਦਾ। ਤੇ ਤੁਸੀਂ ਜਿਵੇਂ ਕਿ ਮੈਂ ਇੱਥੇ ਤਿੰਨ ਰੱਖੇ ਨੇ, ਜੇ ਤੁਹਾਡੀ ਸੈਟਿੰਗ ਚਾਰ 'ਤੇ ਬਹਿੰਦੀ ਆ ਤਾਂ ਤੁਸੀਂ ਚਾਰ ਦੀ ਰੱਖ ਲਓ, ਤਿੰਨ ਦੋ ਦੀ ਰਹਿੰਦੀ ਆ ਤਾਂ ਦੋ ਦੀ, ਯਾਨੀ ਇਹ ਇੰਨੀ ਕੁ ਸੈਟਿੰਗ ਤੁਹਾਨੂੰ ਆਪਣੇ ਹਿਸਾਬ ਨਾਲ ਕਰਨੀ ਪੈਣੀ ਆ। ਇਹ ਮੇਰੀ ਇੱਥੇ ਤਿੰਨ ਦੀ ਸੈਟਿੰਗ ਦੇ ਅਕੋਰਡਿੰਗ ਆ, ਤੇ ਫਿਰ ਮੈਂ ਇੱਥੇ ਤਿੰਨ ਹੀ ਚੇਨਾਂ ਦੇ ਵਿੱਚੋਂ ਗੈਪ ਰੱਖਿਆ ਵਾ।
5 ਦੀ ਚੇਨ ਕਰਕੇ 3 ਚੇਨਾਂ ਸਕਿਪ ਕਰਕੇ ਥੱਲਿਓ ਇਸ ਤਰ੍ਹਾਂ ਆਪਾਂ ਇਹ ਪੂਰਾ ਰਾਊਂਡ ਕੰਪਲੀਟ ਕਰ ਲੈਣਾ ਵਾ। ਦੇਖੋ, ਇਸ ਤਰ੍ਹਾਂ ਐਂਡ ਦੇ ਵਿੱਚ ਆਪਾਂ ਜਿਵੇਂ ਉਧਰ ਕੀਤਾ ਸੀਗਾ, ਉਸੇ ਤਰ੍ਹਾਂ ਹੀ 3 ਦੀ ਚੇਨ ਕਰਕੇ ਸਾਈਡਾਂ ਦੇ ਉੱਤੇ ਤਿੰਨ ਤਿੰਨ ਜਿਹੜੇ ਆਪਣੇ ਹੈਗੇ ਨੇ ਇਹ double crochet as a border ਕਰਨੇ ਨੇ। ਫਸਟ, ਸੈਕਿੰਡ ਡਬਲ ਕਰੋਸ਼ੀਆ ਜਿਹੜਾ ਆਪਣਾ, ਇੱਥੇ ਥੋੜ੍ਹਾ ਜਿਹਾ ਧਿਆਨ ਦੇ ਕਿਉਂਕਿ ਆਪਣੀ ਥੱਲਿਓਂ ਜੋ ਚੇਨ ਵਾਲਾ ਜਿਹੜਾ ਹੁੰਦਾ ਸਟਿਚ ਆ ਜਾਂਦਾ ਵਾ, ਉਹਦੇ ਵਿੱਚ ਜੀ ਤੁਸੀਂ ਇਸ ਤਰ੍ਹਾਂ ਥਰਡ ਵਾਲਾ ਲੈ ਕੇ ਆਪਣਾ ਇਹ ਬਣਾ ਲੈਣਾ ਵਾ। ਇਹ ਤਾਂ ਥੱਲਿਓਂ ਬਸ ਆਪਣੇ ਇਹ ਸਟਾਰਟਿੰਗ ਦੇ ਵਿੱਚ ਹੀ ਇਹ ਗੇੜ ਇਸ ਤਰ੍ਹਾਂ ਆਉਣੇ ਸੀ। ਪੈਟਰਨ ਤਾਂ ਵੈਸੇ ਇਹ ਦੋ ਲਾਈਨਾਂ ਦਾ ਹੀ ਆ। ਆਹ ਦੇਖੋ, ਸਾਈਡਾਂ ਤੇ ਤਿੰਨ ਆਪਾਂ ਕਰੋਸ਼ੀਆ ਕਰਕੇ ਇਹ ਡਬਲ ਕਰੋਸ਼ੀਆ, ਹੁਣ ਆਪਾਂ 3 ਦੀ ਚੇਨ ਕਰਨੀ ਆ। ਹੁਣ ਜਿਹੜੇ ਆਪਣੇ ਦੋ ਨੀਚੇ ਲੂਪ ਦਿਸਦੇ ਨੇ, ਇਹਦੇ ਵਿੱਚ ਜੀ ਆਪਾਂ ਇਸ ਤਰ੍ਹਾਂ ਇੱਕ ਕਰੋਸ਼ੀਆ, ਡਬਲ ਕਰੋਸ਼ੀਆ, ਦੋ, ਯਾਨੀ ਆਪਾਂ ਕੱਢਣੇ ਨਹੀਂ ਗੇ, ਆਪਣਾ ਕਰੋਸ਼ੀਏ ਦੇ ਉੱਤੇ ਹੀ ਰੱਖਣੇ ਨੇ ਲੂਪ ਇਹ, ਤੇ ਤਿੰਨਾਂ ਦੇ ਵਿੱਚੋਂ ਆਪਾਂ ਇੱਕੋ ਵਾਰੀ ਹੀ ਇਹ ਇਸ ਤਰ੍ਹਾਂ ਕੱਢਣਾ ਵਾ। ਇਹਨੂੰ 3 D double ਕਰੋਸ਼ੀਆ ਕਲੋਸਟਰ ਕਹਿ ਦਿੰਦੇ ਨੇ। ਆਪਾਂ ਤਾਂ ਚਲੋ ਜੋ ਵੀ ਕਹਿਣਾ, ਮੇਰੀ ਮੰਮੀ ਤਾਂ ਇਹਨੂੰ ਮਟਰ ਹੀ ਕਹਿੰਦੇ ਹੁੰਦੇ ਨੇ, ਮਟਰਾਂ ਦੇ ਦਾਣਿਆਂ ਵਾਂਗੂ ਕੁਛ ਕੁਛ ਲੱਗਦੇ ਹੁੰਦੇ ਨੇ ਇਹ ਉਹ ਉੱਭਰੇ ਜਿਹੇ ਇਹ, ਤਾਂ ਇਸ ਲਈ ਆਪਾਂ ਇਹ ਬਣਾਉਣਾ ਵਾ। ਅਤੇ ਇੱਥੇ ਹੁਣ ਆਪਾਂ ਯੂਪਿਨ ਦੀ ਜਿਹੜੀ ਆ ਯੂਜ਼ ਕਰਨਾ ਗਾ ਇਹ। ਅਤੇ ਯੂਪਿਨ ਜੇ ਤੁਹਾਡੇ ਕੋਲ ਨਹੀਂ ਵੀ ਹੈਗਾ ਤਾਂ ਤੁਸੀਂ ਬੱਚਿਆਂ ਦਾ ਸਕੇਲ ਹੁੰਦਾ ਵਾ ਆਪਣੇ ਕੋਲ ਘਰੇ ਹੁੰਦਾ ਹੀ ਆ ਤਕਰੀਬਨ, ਜਾਂ ਫਿਰ ਕੋਈ ਵੀ ਤੁਸੀਂ ਇਸ ਤਰ੍ਹਾਂ ਦੀ ਪੱਟੀ ਲੈ ਲਓ ਅਤੇ ਉਹਦੇ ਵਿੱਚੋਂ ਆਪਾਂ ਇਸ ਤਰ੍ਹਾਂ ਉਹਦੇ 'ਤੇ ਬਣਾ ਸਕਦੇ ਹਾਂ ਇਹ। ਜੇ ਯੂਪਿਨ ਨਹੀਂ ਹੈਗਾ ਆਪਣੇ ਕੋਲ, ਜੇ ਤੁਹਾਡੇ ਕੋਲ ਹੈਗਾ ਤਾਂ ਫਿਰ ਵਧੀਆ, ਨਹੀਂ ਤਾਂ ਤੁਸੀਂ ਬਾਜ਼ਾਰ 'ਚੋਂ ਲੈ ਸਕਦੇ ਹੋ। ਈਜ਼ੀਲੀ ਆਪਾਂ ਨੂੰ ਮਿਲ ਜਾਂਦਾ ਵਾ ਵੂਲ ਵਾਲੀਆਂ ਦੁਕਾਨਾਂ ਤੋਂ, ਸਿਲਾਈਆਂ ਤੋਂ, ਜਿੱਥੋਂ ਆਪਾਂ ਲੈਂਦੇ ਹਾਂ। ਯੂਪਿਨ ਦੇ ਵਿੱਚ ਸਾਈਜ਼ ਹੁੰਦੇ ਨੇ ਇਹ। ਅਤੇ ਮੇਰੇ ਕੋਲ ਸਕੇਲ ਜਿਹੀ ਪਈ ਸੀ, ਮੈਂ ਇਹਦਾ ਹੀ ਯੂਜ਼ ਕਰ ਲਿਆ ਇਸ ਤਰ੍ਹਾਂ। ਥੋੜ੍ਹਾ ਇੱਕ ਮਿੰਟ, ਵਲ ਵਾਲਾ ਹੋ ਗਿਆ ਇਹ। ਇਸ ਤਰ੍ਹਾਂ ਇੱਥੇ ਸਿੰਗਲ ਕਰੋਸ਼ੀਆ ਕਰਕੇ ਆਪਾਂ ਇੱਥੇ ਆਪਾਂ ਸਿੰਗਲ ਕਰੋਸ਼ੀਆ ਕਰਨਾ ਅਤੇ ਸਿੰਗਲ ਕਰੋਸ਼ੀਆ ਕਰਕੇ ਧਾਗਾ ਜਿਹੜਾ ਖਿੱਚ ਕੇ ਆਪਾਂ ਉਹ ਆਪਣੇ ਸਕੇਲ ਦੇ ਉੱਤੇ ਲੈ ਲੈਣਾ ਇਸ ਤਰ੍ਹਾਂ ਇਹ। ਫਿਰ ਤੋਂ ਸਿੰਗਲ ਕਰੋਸ਼ੀਆ ਕਰਨਾ, ਧਾਗਾ ਖਿੱਚ ਕੇ ਆਪਣਾ ਸਕੇਲ ਦੇ ਉੱਤੇ ਇਸ ਤਰ੍ਹਾਂ ਲਈ ਜਾਣੇ ਨੇ। ਇਸ ਤਰ੍ਹਾਂ ਲੈ ਕੇ ਤੁਸੀਂ ਮਗਰੋਂ ਜਿਹੜਾ ਧਾਗਾ ਆਪਣਾ ਖਿੱਚ ਕੇ ਟਾਈਟ ਕਰ ਲੈਣਾ ਵਾ, ਤਾਂ ਕਿ ਬਰੋਬਰ ਜਿਹੜੇ ਆਪਣੇ ਆਉਣ, ਢਿੱਲ ਨਾ ਪਵੇ ਇਹਨਾਂ ਦੇ ਵਿੱਚ। ਸਾਰੇ ਜਿਹੜੇ ਲੂਪ ਆਪਾਂ ਬਣਾਉਣੇ ਨੇ ਉਹ ਇਕੱਠੇ ਇੱਕੋ ਸਾਰ ਦੇ ਆਉਣ। ਇੱਥੇ ਆਪਾਂ ਹੁਣ 8 ਲੂਪ ਜਿਹੜੇ ਨੇ ਇਹਦੇ 'ਤੇ ਸਕੇਲ 'ਤੇ ਬਣਾਉਣੇ ਨੇ। 4 ਲੂਪਸ ਆਪਣੇ ਹੋ ਗਏ ਨੇ, ਇਹ ਪੰਜਵਾਂ, ਛੇਵਾਂ, 7 ਤੇ 8 ਵਾਲਾ ਹੈ। ਇਸ ਤਰ੍ਹਾਂ ਥੋੜ੍ਹਾ ਜਿਹਾ ਇਹਨੂੰ ਪਿੱਛੇ ਨੂੰ ਖਿਸਕਾ ਲੈਣਾ ਵਾ ਇਹ, ਕਿਉਂਕਿ ਜਿਉਂ ਜਿਉਂ ਤੁਸੀਂ ਬੁਣਦੇ ਜਾਵੋਗੇ ਇਹ ਪਿੱਛੇ ਪਿੱਛੇ ਹੁੰਦੇ ਜਾਣਗੇ। ਹੁਣ ਆਪਾਂ ਇੱਥੋਂ ਫਿਰ ਤੇ 3 ਦੀ ਚੇਨ ਕਰਕੇ 3 ਡਬਲ ਕਰੋਸ਼ੀਆ ਆਪਾਂ ਕਰਨਾ ਇੱਥੇ, ਇੱਕੋ ਵਾਰੀ ਉਹਨੂੰ ਕੱਢਣਾ ਵਾ। 3 DC cluster ਬਣਾਉਣਾ ਇੱਥੇ ਆਪਾਂ, ਯਾਨੀ ਕਿ ਤੁਸੀਂ ਡਬਲ ਕਰੋਸ਼ੀਆ ਤਾਂ ਕਰਨਾ ਪਰ ਉਹਨੂੰ ਉਹਦੇ ਵਿੱਚੋਂ ਕੱਢਣਾ ਨਹੀਂ, ਸਾਰੇ ਲੂਪਸ ਆਪਾਂ ਇਕੱਠੇ ਕਰਕੇ ਕਰੋਸ਼ੀਏ ਤੇ ਇੱਕੋ ਵਾਰੀ ਉਹਨਾਂ ਦੇ ਵਿੱਚੋਂ ਕੱਢਣਾ ਵਾ ਇਹ। ਸਿੰਗਲ ਕਰੋਸ਼ੀਆ ਅਗਲੀ ਚੇਨ ਦੇ ਵਿੱਚ, ਫਿਰ ਤੋਂ ਉਦੋਂ ਅਗਲੀ ਚੇਨ ਦੇ ਵਿੱਚ ਜਿਹੜੀ 5 ਦੀ ਚੇਨ ਆ ਉਹਦੇ ਵਿੱਚ ਆਪਾਂ ਸਿੰਗਲ ਕਰੋਸ਼ੀਆ ਕਰਕੇ ਫਿਰ ਤੋਂ ਜਿਹੜਾ ਲੂਪ ਆਪਣਾ ਖਿੱਚ ਕੇ ਇਸ ਤਰ੍ਹਾਂ ਸਕੇਲ ਦੇ ਉੱਤੇ ਲੈ ਲੈਣੇ ਨੇ। ਇਸੇ ਤਰ੍ਹਾਂ ਹੀ ਆਪਾਂ ਇੱਥੇ ਵੀ ਫਿਰ ਤੋਂ 8 ਜਿਹੜੇ ਲੂਪ ਆਪਾਂ ਆਪਣੇ ਸਕੇਲ ਦੇ ਉੱਤੇ ਲੈਣੇ ਨੇ। 2 ਹੋ ਗਏ ਨੇ ਇਹ ਆਪਣੇ, ਤੀਸਰਾ, ਚੌਥਾ, ਪੰਜਵਾਂ। ਜਦੋਂ ਧਾਗਾ ਖਿੱਚ ਲਓਗੇ ਨਾ ਫਿਰ ਉਹ ਉੱਥੇ ਹੀ ਆਪਣਾ ਲੂਪ ਸੈਟਿੰਗ ਹੋ ਜਾਂਦੀ ਆ, ਫਿਰ ਨਹੀਂ ਉਹ ਬਾਹਰ ਨੂੰ ਆਉਂਦਾ। ਇਸ ਤਰ੍ਹਾਂ ਮੈਂ ਥੋੜ੍ਹਾ ਜਿਹਾ ਇੱਥੋਂ ਬਸ ਧਿਆਨ ਦੇ ਨਾਲ ਤੁਸੀਂ ਕਰ ਲੈਣਾ ਵਾ। ਸਕੇਲ ਜਿਹੜਾ ਆਪਣਾ ਤੁਸੀਂ ਅੱਗੇ ਨੂੰ ਆਪਣੇ ਆਪ ਹੀ ਥੋੜ੍ਹਾ ਥੋੜ੍ਹਾ ਕਰਦੇ ਹੋਏ ਪਿੱਛੋਂ ਇਹ ਹੋ ਜਾਣਾ ਠੀਕ ਆ ਤੁਹਾਡਾ ਇਹ। ਤਰ੍ਹਾਂ ਹੀ ਆਪਾਂ 8 ਜਿਹੜੇ ਨੇ ਸਕੇਲ ਦੇ ਉੱਤੇ ਆਪਣੇ ਲੂਪ ਲੈ ਕੇ ਇਹ 2 3 4 5 6 7 8 ਹੋ ਗਏ ਨੇ ਆਪਣੇ ਇਹ। 3 ਦੀ ਚੇਨ ਕਰਨੀ ਆ, ਫਿਰ ਤੋਂ ਇੱਥੇ ਆਪਾਂ 3 DC cluster ਬਣਾਉਣਾ ਵਾ। ਇਸ ਤਰ੍ਹਾਂ 1 ਡਬਲ ਕਰੋਸ਼ੀਆ, ਸੈਕਿੰਡ, ਥਰਡ ਤੇ ਆਪਣੇ 4 ਲੂਪ ਹੋ ਗਏ। ਹੁਣ ਆਪਾਂ ਇੱਕੋ ਵਾਰੀ ਸਾਰੇ ਦੇ ਵਿੱਚ ਇਸ ਤਰ੍ਹਾਂ ਧਾਗਾ ਕਰਕੇ ਇੱਕ ਲੂਪ ਬਣਾ ਲੈਣਾ, ਅਗਲੀ ਚੇਨ ਦੇ ਵਿੱਚ ਸਿੰਗਲ ਕਰੋਸ਼ੀਆ ਕਰਨਾ ਵਾ। ਹੁਣ ਫਿਰ ਤੋਂ ਜਿਹੜੀ ਆਪਣੀ ਨੈਕਸਟ ਵਾਲੀ 5 ਦੀ ਚੇਨ ਆ ਉਹਦੇ ਵਿੱਚ ਜੀ ਇਸੇ ਤਰ੍ਹਾਂ ਹੀ ਆਪਾਂ ਇਹ ਸਾਰੇ ਬਣਾਉਂਦੇ ਜਾਣਾ ਵਾ, ਜੋ ਆਪਣਾ ਜਿੰਨਾ ਵੀ ਪ੍ਰੋਜੈਕਟ ਜੋ ਵੀ ਆਪਾਂ ਬਣਾ ਰਹੇ ਹਾਂ। ਲਾਸਟ ਦੇ ਵਿੱਚ ਆਪਾਂ ਉਸੇ ਤਰ੍ਹਾਂ ਹੀ ਬਾਰਡਰ ਬਣਾਉਣਾ ਵਾ, 3 ਦੀ ਡਬਲ ਕਰੋਸ਼ੀਆ ਕਰਕੇ। ਇਹ ਬਾਰਡਰ ਵਾ, ਤੁਸੀਂ ਬਾਰਡਰ ਜੇ ਤੁਸੀਂ ਚੌੜਾ ਰੱਖਣਾ ਚਾਹੁੰਦੇ ਹੋ, ਕਈਆਂ ਨੂੰ ਚੌੜਾ ਪਸੰਦ ਹੁੰਦਾ, ਤਾਂ ਤੁਸੀਂ 4 ਜਾਂ 5 ਦਾ ਵੀ ਰੱਖ ਸਕਦੇ ਹੋ। ਮੈਂ ਇੱਥੇ ਤੁਹਾਨੂੰ ਐਜ਼ it ਸਿਰਫ ਪੈਟਰਨ ਦੇ ਲਈ ਤਿੰਨ ਤਿੰਨ ਦਾ ਯਾਨੀ ਬਾਰਡਰ ਰੱਖਿਆ ਵਾ। ਤੁਸੀਂ 4 ਜਾਂ 5 ਦਾ ਕਰ ਲਓ। ਤੁਸੀਂ ਇਸੇ ਤਰ੍ਹਾਂ ਹੀ ਹੌਲੀ ਹੌਲੀ ਇਹਦੇ ਵਿੱਚ ਜੀ ਸਕੇਲ ਦੇ ਵਿੱਚੋਂ ਕੱਢ ਲਓ ਸਾਰੇ ਇਹ। ਤਾਂ ਜਿਉਂ ਜਿਉਂ ਤੁਸੀਂ ਤੁਹਾਡਾ ਜਿਵੇਂ ਪ੍ਰੋਜੈਕਟ ਵੱਡਾ, ਤਾਂ ਤੁਸੀਂ ਇਸ ਤਰ੍ਹਾਂ ਪਿੱਛੇ ਨੂੰ ਵੀ ਕਰਕੇ ਸਾਰੇ ਆਪਣੇ ਆਪ ਨਿਕਲ ਜਾਂਦੇ ਨੇ। ਇਹ ਬਹੁਤ ਹੀ ਆਸਾਨੀ ਨਾਲ ਹੋ ਜਾਂਦਾ ਇਹ। ਹੁਣ ਆਪਾਂ ਹੋ ਗਿਆ ਆਪਣੇ 3 ਡਬਲ ਕਰੋਸ਼ੀਆ। ਹੁਣ ਆਪਾਂ 3 ਦੀ ਚੇਨ ਕਰਨੀ ਆ। ਟਰਨ ਕਰਕੇ ਬੈਕ ਸਾਈਡ ਤੇ ਆ ਗਏ। ਹੁਣ ਆਪਾਂ ਇੱਥੇ ਆਪਾਂ ਫਿਰ ਤੋਂ 3 ਡਬਲ ਕਰੋਸ਼ੀਆ ਸੇਮ ਉਸੇ ਤਰ੍ਹਾਂ ਹੀ ਕਰਨੇ ਨੇ ਜਿਵੇਂ ਆਪਾਂ ਥੱਲਿਓਂ ਕਰਦੇ ਆ ਰਹੇ ਹਾਂ। ਹੁਣ ਆਪਾਂ ਇੱਥੇ 2 ਦੀ ਚੇਨ ਕਰਕੇ ਜਿਹੜੇ ਹੁਣ ਆਪਾਂ ਇਹ ਲੂਪ ਲਿੱਤੇ ਸੀ, ਹੁਣ ਆਪਾਂ ਇੱਕ ਇੱਕ ਜਿਹੜਾ ਵਾ ਹਰ ਇੱਕ ਲੂਪ ਦੇ ਵਿੱਚੋਂ ਸਿੰਗਲ ਕਰੋਸ਼ੀਆ ਕਰਨਾ ਵਾ। ਦੇਖ ਕੇ ਜਿਹੜਾ ਫਸਟ ਵਾਲਾ ਵਾ, ਇਸ ਤਰ੍ਹਾਂ ਫਸਟ ਵਾਲੇ ਦੇ ਵਿੱਚ ਸਿੰਗਲ ਕਰੋਸ਼ੀਆ, ਸੈਕਿੰਡ ਵਾਲੇ ਦੇ ਵਿੱਚ ਵੀ ਸਿੰਗਲ ਕਰੋਸ਼ੀਆ, ਥਰਡ ਦੇ ਵਿੱਚ, ਫੋਰਥ ਦੇ ਵਿੱਚ। ਹੁਣ ਆਪਾਂ ਨੂੰ ਦੋ ਪਾਰਟ ਦੇ ਵਿੱਚ, ਦੋ ਪਾਰਟ 'ਚ ਡਿਵਾਈਡ ਕਰਨਾ ਵਾ। ਹੁਣ ਆਪਾਂ ਨੇ 4 ਦੇ ਵਿੱਚ ਕਰਕੇ ਆਪਾਂ ਇਹਦੇ ਵਿਚਾਲੇ 3 ਦੀ ਚੇਨ ਕਰਨੀ ਆ। 3 ਦੀ ਚੇਨ ਕਰਨ ਤੋਂ ਬਾਅਦ ਜਿਹੜੇ ਆਪਣੇ ਅਗਲੇ 4 ਰਹਿ ਗਏ ਨੇ, ਹੁਣ ਇਹਨਾਂ ਦੇ ਵਿੱਚ ਆਪਾਂ ਫਿਰ ਤੋਂ ਇੱਕ ਇੱਕ ਵਾਰੀ ਸਿੰਗਲ ਕਰੋਸ਼ੀਆ ਕਰਨਾ ਵਾ। ਇਸ ਤਰ੍ਹਾਂ 3 ਤੇ ਆਪਣਾ ਚੌਥਾ, ਦੋ ਪਾਰਟ ਦੇ ਵਿੱਚ ਇਹ ਡਿਵਾਈਡ ਹੋ ਗਿਆ। ਹੁਣ ਆਪਾਂ ਇਹਦੇ 'ਚ ਕੋਈ ਚੇਨ ਨਹੀਂ ਕਰਨੀ। ਜਿਹੜਾ ਨੈਕਸਟ ਵਾਲੇ ਨੇ 8 ਵਾਲੇ, ਉਹਨਾਂ ਦੇ ਵਿੱਚੋਂ ਜਿਹੜੇ ਪਹਿਲੇ ਵਾਲੇ 4 ਨੇ ਉਹਦੇ ਵਿੱਚੋਂ ਆਪਾਂ ਸਿੰਗਲ ਕਰੋਸ਼ੀਆ ਕਰਨਾ ਵਾ। ਇਕੱਲੇ ਇਕੱਲੇ ਦੇ ਵਿੱਚੋਂ ਹੀ ਹਰ ਇੱਕ ਲੂਪ ਦੇ ਵਿੱਚ ਲੈਂਦੇ ਹੋਏ ਉਹਦੇ 'ਤੇ ਸਿੰਗਲ ਕਰੋਸ਼ੀਆ ਕਰਕੇ ਸੈਕਿੰਡ ਦੇ ਵਿੱਚੋਂ, ਥਰਡ, ਫੋਰਥ। ਹੁਣ ਆਪਾਂ ਇਹਦੇ ਵਿੱਚ 3 ਦੀ ਚੇਨ ਕਰਨੀ ਆ। ਫਿਰ ਤੋਂ ਜਿਹੜੇ ਅਗਲੇ 4 ਲੂਪ ਨੇ ਆਪਣੇ, ਉਹਨਾਂ ਦੇ ਵਿੱਚੋਂ ਆਪਾਂ ਸਿੰਗਲ ਕਰੋਸ਼ੀਆ ਕਰਕੇ ਇਸੇ ਤਰ੍ਹਾਂ ਹੀ ਆਪਣਾ ਇਹ ਪੂਰਾ ਜਿਹੜੀ ਰੋ ਆ ਸੈਕਿੰਡ ਵਾਲੀ, ਇਹ ਯਾਨੀ ਕਿ ਡਿਜ਼ਾਈਨ ਦੀ ਤਾਂ ਆਪਣੀ ਸੈਕਿੰਡ ਆ, ਨੀਚੇ ਵਾਲੀ ਰੋ ਤਾਂ ਆਪਾਂ ਬਸ ਉਹ ਦੋ ਫਸਟ ਵਾਲੀ ਇੱਕੋ ਵਾਰੀ ਪਾਉਣੀਆਂ ਨੇ ਉਹ, ਬਾਕੀ ਤਾਂ ਆਪਾਂ ਇਹੀ ਦੋ ਨੂੰ ਹੀ ਰਿਪੀਟ ਕਰਨਾ ਉੱਤੇ ਦੀ ਉੱਤੇ। ਆਹ ਦੇਖੋ, ਇਸ ਤਰ੍ਹਾਂ ਤੁਸੀਂ ਇਹਨੂੰ ਇਹ ਤੁਹਾਡਾ ਇਸ ਤਰ੍ਹਾਂ ਆਹ ਦੇਖੋ ਡਿਵਾਈਡ ਕਰਕੇ ਇਹ ਫੈਨ ਵਾਂਗੂ ਬਣਦਾ ਜਾਊਗਾ ਪੂਰਾ ਪੈਟਰਨ। ਇਹ ਆਪਣਾ ਪੂਰਾ ਦੇਖੋ ਮੈਂ ਤਿਆਰ ਕਰ ਲਿਆ ਇਹ ਸਾਈਡ ਦੇ ਉੱਤੇ। ਹੁਣ ਆਪਾਂ ਫਿਰ ਤੋਂ ਇੱਥੇ ਜਿਹੜੇ 3 ਡਬਲ ਕਰੋਸ਼ੀਆ ਨੇ ਐਜ਼ ਏ ਬਾਰਡਰ ਜਿਹੜਾ ਆਪਣਾ ਬਣਾਇਆ, ਉਹਦੇ 'ਤੇ ਤਾਂ ਆਪਾਂ 3 ਡਬਲ ਕਰੋਸ਼ੀਆ ਕਰ ਲੈਣਾ ਵਾ। 3 ਦੀ ਚੇਨ ਕਰਕੇ ਫਿਰ ਤੋਂ ਬੈਕ ਫਰੰਟ ਜਿਹੜੀ ਆਪਣੀ ਕੀ ਸਿੱਧੀ ਸਾਈਡ 'ਤੇ ਆ ਗਈ, ਰਾਈਟ ਸਾਈਡ ਦੇ ਉੱਤੇ 3 ਡਬਲ ਕਰੋਸ਼ੀਆ ਕਰਕੇ ਆਪਾਂ ਹੁਣ ਆਪਾਂ ਇੱਥੇ ਫਿਰ ਤੋਂ 3 ਦੀ ਚੇਨ ਕਰਨੀ ਆ ਤੇ ਜਿਹੜੇ ਨੀਚੇ ਵਾਲੇ 2 ਲੂਪਸ ਦੇ ਉੱਤੋਂ ਜੀ ਉਹਦੇ ਵਿੱਚ ਜੀ ਆਪਾਂ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਨੀਚੇ ਉਹ 3DC cluster ਬਣਾਇਆ ਵਾ, ਉਸੇ ਤਰ੍ਹਾਂ ਹੀ ਇੱਥੇ ਵੀ ਆਪਾਂ 3 ਵਾਰੀ ਡਬਲ ਕਰੋਸ਼ੀਏ ਦਾ ਇਸ ਤਰ੍ਹਾਂ ਬਣਾ ਕੇ ਜਿਹੜੀ ਆ 3 ਵਾਲੀ ਚੇਨ ਆਪਾਂ ਕੀਤਾ ਸੀ ਨਾ ਗੈਪ ਦੇ ਵਿੱਚ ਬਣਾਈ ਸੀ, ਉਹਦੇ ਵਿੱਚ ਇੱਥੇ ਸਿੰਗਲ ਕਰੋਸ਼ੀਆ ਕਰਕੇ ਇਹਨੂੰ ਜੁਆਇਨ ਕਰ ਲੈਣਾ ਵਾ। ਤੇ ਜਿਹੜਾ ਲੂਪ ਆਪਾਂ ਖਿੱਚ ਕੇ ਫਿਰ ਤੋਂ ਉਸੇ ਤਰ੍ਹਾਂ ਹੀ ਸਕੇਲ ਦੇ ਉੱਤੇ ਲੈ ਲੈਣੇ ਨੇ। ਇਹ 8 ਲੂਪ ਫਿਰ ਤੋਂ ਇੱਥੇ ਆਪਾਂ ਸਕੇਲ ਦੇ ਉੱਤੇ ਬਣਾਉਣੇ ਨੇ ਸਿੰਗਲ ਕਰੋਸ਼ੀਆ ਕਰਦੇ ਹੋਏ। ਇਸ ਤਰ੍ਹਾਂ ਇਹਨੂੰ ਲੂਪ ਆਪਾਂ ਧਾਗੇ ਨੂੰ ਖਿੱਚ ਕੇ ਇਹਦੇ ਉੱਤੇ ਆਪਾਂ ਲਈ ਜਾਣੇ ਨੇ ਸਕੇਲ ਦੇ ਉੱਤੇ। 3 4 5 6 7 8। ਦੇਖੋ 8 ਆਪਣੇ ਹੋ ਗਏ ਨੇ ਇਹਦੇ ਤੇ। ਹੁਣ ਆਪਾਂ ਥੋੜ੍ਹਾ ਜਿਹਾ ਸਕੇਲ ਨੂੰ ਗਾਂਹ ਕਰ ਲਾਂਗੇ। ਜਦੋਂ ਆਪਾਂ ਦੇਖੋ ਸ਼ਾਲ 'ਚ ਬੁਣਦੇ ਆ ਨਾ, ਇਹ ਆਪਣੇ ਆਪ ਪਿਛਲੇ ਪਾਸਿਓਂ ਜਦੋਂ ਆਪਾਂ ਗਾਂਹ ਦੀ ਗਾਂਹ ਬੁਣਦੇ ਜਾਂਦੇ ਆ ਤਾਂ ਸਕੇਲ ਦੇ ਪਿੱਛੋਂ ਆਪਣੇ ਆਪ ਹੀ ਨਿਕਲ ਜਾਂਦੇ ਨੇ ਲੂਪ ਆਪਣੇ। ਫਿਰ ਤੋਂ ਆਪਾਂ ਇੱਥੇ 3DC cluster ਬਣਾਉਣਾ ਵਾ, ਯਾਨੀ ਕਿ 3 ਡਬਲ ਕਰੋਸ਼ੀਆ ਕਰਕੇ ਤਿੰਨੇ ਲੂਪਸ ਦੇ ਵਿੱਚੋਂ ਆਪਾਂ ਇੱਕੋ ਵਾਰੀ ਹੀ ਜਿਹੜਾ ਧਾਗਾ ਆਪਣਾ ਲੈਣਾ ਇਸ ਤਰ੍ਹਾਂ। ਤੇ ਹੁਣ ਜਿਹੜੀ ਅਗਲੀ 3 ਦੀ ਸਪੇਸ ਆ ਉਹਦੇ ਵਿੱਚ ਇਸ ਤਰ੍ਹਾਂ ਹੀ ਆਪਾਂ ਫਿਰ ਤੋਂ ਇਹਨੂੰ ਸਿੰਗਲ ਕਰੋਸ਼ੀਆ ਕਰਕੇ ਲੂਪ ਲੈ ਕੇ ਆਪਣਾ ਇਹ ਖਿੱਚ ਕੇ ਸਕੇਲ ਦੇ ਉੱਤੇ ਲੈ ਲੈਣਾ ਇਹ। ਬਸ ਇਹੀ ਜਿਹੜੇ ਪੈਟਰਨ ਦੋ ਲਾਈਨਾਂ ਨੇ ਆਪਾਂ ਇਹੀ ਰਿਪੀਟ ਕਰਨੀਆਂ ਨੇ, ਬਸ ਇਹਨਾਂ ਨੂੰ ਹੀ ਰਿਪੀਟ ਕਰਦੇ ਆਪਣਾ ਜਿਹੜਾ ਇਹ ਡਿਜ਼ਾਈਨ ਵਾ ਦੋ ਲਾਈਨਾਂ ਦਾ ਹੀ। ਬਹੁਤ ਹੀ ਸੌਖਾ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਇਹ। ਦੇਖੋ ਤੁਸੀਂ ਇਹਨੂੰ ਸ਼ਾਲ ਦੇ ਵਿੱਚ, ਸਟੋਲ ਦੇ ਵਿੱਚ, ਬੱਚਿਆਂ ਦਾ ਬਲੈਂਕਟ ਵੀ ਬਣਾ ਸਕਦੇ ਹੋ। ਬਹੁਤ ਹੀ ਪਿਆਰਾ ਲੱਗਦਾ ਇਹ ਬਣਿਆ ਹੋਇਆ, ਕਰੀਮ ਕਲਰ ਦੇ ਵਿੱਚ ਬਣਾਇਆ ਹੋਇਆ ਇਹ। ਦੇਖੋ ਇਹਦੀ ਪੁੱਠ ਸਿੱਧ ਵੀ ਕੋਈ ਨਹੀਂ ਹੈਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ।